ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਾਰ ਫਿਰ ਸੈਕਟਰ ਚੁਤਾਲੀ ਡੀ ਚੰਡੀਗੜ੍ਹ ਪਹੁੰਚੇ ਹਾਂ, ਜਿੱਥੇ vardhan ayurvedic center ਹੈ ਤੇ ਮਿਸਟਰ subhash goyal ਹੋਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਵਿਸ਼ਾ ਅੱਜ ਕੁਝ ਥੋੜਾ ਜਿਹਾ ਹਟਵਾਂ ਹੈ, ਕਿਉਂਕਿ ਸਮੱਸਿਆ ਬਹੁਤ ਵੱਡੀ ਹੈ ਪੱਥਰੀ ਦੀ। ਪੱਥਰੀ ਗੁਰਦੇ ਦੇ ਵਿੱਚ ਵੀ ਹੁੰਦੀ ਹੈ, ਪੱਥਰੀ ਪਿੱਤੇ ਦੇ ਵਿੱਚ ਵੀ ਹੁੰਦੀ ਹੈ। ਅਲਟਰਾਸਾਊਂਡ ਕਰਵਾਏ ਤੋਂ ਜਦੋਂ ਪਤਾ ਲੱਗਦਾ ਤਾਂ ਫਿਰ ਬੰਦੇ ਨੂੰ ਭਾਜੜਾਂ ਪੈ ਜਾਂਦੀਆਂ ਨੇ ਤੇ ਫਿਰ ਐਮ ਐਮ ਦੇ ਵਿੱਚ ਉਹਦੀ ਨਾਪ ਤੋਲ ਸ਼ੁਰੂ ਹੋ ਜਾਂਦਾ ਵੀ ਕਿੰਨੇ ਕੁ ਐਮ ਐਮ ਦੀ ਨਿਕਲ ਸਕਦੀ ਹੈ, ਕਿੰਨੇ ਕੁ ਐਮ ਐਮ ਦੀ ਤੁਹਾਨੂੰ ਆਪਰੇਟ ਕਰਵਾਉਣਾ ਪਵੇਗਾ। ਤਾਂ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਔਰ ਜਿੰਨੇ ਵੀ ਸਾਡੇ ਦਰਸ਼ਕ ਭੈਣ ਭਰਾ ਸਾਡੇ ਪ੍ਰੋਗਰਾਮ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਪੱਥਰੀ ਦੀ ਸਮੱਸਿਆ ਦੇ ਉੱਤੇ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ। ਗੁਰਦੇ ਦੀ ਪੱਥਰੀ ਵੱਖਰੀ ਚੀਜ਼ ਹੈ, ਪਿੱਤੇ ਦੀ ਪੱਥਰੀ ਵੱਖਰੀ ਚੀਜ਼ ਹੈ। ਪਹਿਲਾਂ ਆਪਾਂ ਪਿੱਤੇ ਦੀ ਪੱਥਰੀ ਤੋਂ ਸ਼ੁਰੂ ਕਰਦੇ ਹਾਂ। ਪਿੱਤੇ ਦੀ ਪੱਥਰੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਭ੍ਰਾਂਤੀਆਂ ਵੀ ਨੇ ਕਿ ਇਹ ਸ਼ਾਇਦ ਨਹੀਂ ਨਿਕਲਦੀ, ਜਾਂ ਫਿਰ ਆਖਰੀ ਇਹਦਾ ਹੱਲ ਇਹੀ ਹੁੰਦਾ ਹੈ ਕਿ ਜੇਕਰ ਤੁਸੀਂ ਪਿੱਤੇ ਦੀ ਪੱਥਰੀ ਤੋਂ ਨਿਜਾਤ ਪਾਉਣੀ ਹੈ ਤਾਂ ਤੁਹਾਨੂੰ ਪਿੱਤੇ ਤੋਂ ਵੀ ਨਿਜਾਤ ਪਾਉਣੀ ਪਊਗੀ, ਯਾਨੀ ਕਿ ਤੁਹਾਨੂੰ ਪਿੱਤਾ ਆਪਰੇਸ਼ਨ ਕਰਵਾ ਕੇ ਰਿਮੂਵ ਕਰਵਾਉਣਾ ਪਊਗਾ ਤੇ ਤਾਂ ਹੀ ਤੁਹਾਡਾ ਜਿਹੜਾ ਅਗਲਾ ਸਿਸਟਮ ਆ ਉਹ ਸਹੀ ਰਹਿਣਾ ਹੈ। ਪਰ ayurveda ਦੇ ਵਿੱਚ ਇਸ ਨੂੰ ਆਪਾਂ ਕਿਉਰ ਕਰ ਸਕਦੇ ਹਾਂ, ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਇਹਦੇ ਕੀ ਪ੍ਰਭਾਵ ਹੁੰਦੇ ਨੇ, ਇਹ ਥੋੜਾ ਜਿਹਾ ਅੱਜ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ ਕਿ ayurveda ਦੇ ਵਿੱਚ ਇਹਦਾ ਕੀ ਹੱਲ ਹੈ।
ਬਿਲਕੁਲ ਧਰਮਿੰਦਰ ਜੀ, ਮੈਂ ਹਮੇਸ਼ਾ ਜਦ ਵੀ ਕੋਈ ਨਵੀਂ ਚੀਜ਼ ਇਜਾਦ ਹੋਈ ਹੈ, ਮੇਰਾ ਮਨ ਰਹਿੰਦਾ ਕਿ ਮੈਂ ਤੁਹਾਡੇ ਨਾਲ ਉਹਦੀ ਚਰਚਾ ਕਰਾਂ।
ਹੂੰ ਬਿਲਕੁਲ।
ਜਿਹੜਾ ਪੱਥਰੀ ਤੇ ਅਸੀਂ ਕੰਮ ਨਹੀਂ ਕੀਤਾ ਸੀ, ਅਸੀਂ ਕਰਦੇ ਵੀ ਨਹੀਂ ਸੀ, ਬਹੁਤ ਰੇਅਰ, ਮਤਲਬ ਜਦੋਂ ਕੋਈ ਪੇਸ਼ੈਂਟ ਆਉਂਦਾ ਸੀ ਅਸੀਂ ਉਹਨੂੰ ਇਹ ਕਹਿ ਦਿੰਦੇ ਸੀ ਕਿ ਇਹ ਟਰਾਇਲ ਕਰ ਸਕਦੇ ਹਾਂ, ਪਰ ਪਤਾ ਨਹੀਂ ਹੈ ਵੀ ਕੀ ਬਣੂਗਾ, ਬਾਬਾ ਜੀ ਨੂੰ ਪਤਾ ਵੀ ਜੇ ਤੁਹਾਨੂੰ ਫਾਇਦਾ ਹੋ ਗਿਆ ਤਾਂ ਹੋ ਗਿਆ।
ਹੂੰ ਹੂੰ ਹੂੰ
ਤਾਂ ਉਹਦੇ ਵਾਸਤੇ ਅਸੀਂ ਇੱਕ ਓਲੀਵ ਆਇਲ ਵਰਜਨ ਐਕਸਟਰਾ ਜਿਹੜਾ ਆਇਲ ਆ ਉਹ ਦਿੰਦੇ ਸੀਗੇ, ਤਾਂ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਫਾਇਦਾ ਹੋਇਆ।
ਹੂੰ ਜੀ।
ਫਿਰ ਅਸੀਂ ਉਹਦੇ 'ਤੇ ਕੰਮ ਤਾਂ ਕਰ ਹੀ ਰਹੇ ਸੀ। ਸਾਡੇ ਵੈਦ ਜਦੋਂ ਤੱਕ ਗੌਰਮੈਂਟ ਸਰਟੀਫਾਈਡ ਨਹੀਂ ਕਰਦੀ ਚੀਜ਼ ਨੂੰ, ਅਸੀਂ ਨਹੀਂ ਲੈ ਕੇ ਆਉਂਦੇ।
ਹੂੰ ਜੀ।
ਇਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਸਾਡੇ ਵੈਦ ਜੀ ਆਪਦੀ ਭਾਸ਼ਾ 'ਚ ਕਹਿੰਦੇ ਨੇ। ਸਾਡੇ ਜਿਹੜੇ ਵੈਦ ਆ ਨਾ, ਉਹ ਉਹ ਬਿਹਾਰ ਦੇ ਆ।
ਹੂੰ
ਉਹ ਐਕਚੁਅਲੀ ਮੇਰੇ ਨਾਲ ਤੀਹ ਸਾਲ ਤੋਂ ਹੀ ਜੁੜੇ ਹੋਏ ਆ। ਉਹ ਆਪਦੀ ਬੋਲੀ ਬੋਲਦੇ ਆ।
ਹੂੰ
ਉਹ ਕਹਿੰਦੇ, ਗੋਇਲ ਸਾਹਿਬ, ਇਹ ਜਿਹੜਾ ਪਿੱਤ ਪੱਥਰੀ ਹੈ ਇਹਦਾ ਇਲਾਜ ਹੈਗਾ, ਲੇਕਿਨ ਬਹੁਤ ਮੁਸ਼ਕਲ ਆ।
ਹੂੰ ਹੂੰ
ਮੈਂ ਕਿਹਾ ਜੀ ਮੁਸ਼ਕਲ ਕੀ ਆ? ਕਹਿੰਦੇ ਮੁਸ਼ਕਲ ਤਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਇਹਦੇ ਲਈ ਕਿ ਪਿੱਤੇ ਦੀ ਪੱਥਰੀ ਦਾ ਇਲਾਜ ਹੋ ਸਕਦਾ, ਉਹ ਵੀ ayurveda 'ਚ।
ਹੂੰ ਜੀ।
ਮੈਂ ਕਿਹਾ ਜੀ ਇਹ ਤਾਂ ਹੈ ਹੀ ਹੈ, ਕਿਉਂਕਿ ਮੈਂ ਖੁਦ ਅੱਜ ਤੱਕ ਇਹ ਗੱਲ ਬੋਲੀ ਹੈ ਹਰ ਵੀਡੀਓ 'ਚ ਕਿ ਜੇ ਪੱਥਰੀ ਦੀ ਗੱਲ ਕਰੀਏ ਤਾਂ ਗੁਰਦੇ ਦੀ ਪੱਥਰੀ ਜਿਹੜੀ ਆ ਉਹ ਨਿਕਲ ਸਕਦੀ ਆ ayurveda ਦੇ ਮਾਧਿਅਮ ਤੋਂ।
ਜੀ
ayurveda ਗੁਰਦੇ ਦੀ ਪੱਥਰੀ ਨੂੰ ਕਲੀਅਰ ਕਰਨ ਦੀ ਰੱਖਦਾ ਹੈਗਾ ਸ਼ਕਤੀ, ਪਰ ਪਿੱਤੇ ਦੀ ਪੱਥਰੀ ਨਹੀਂ ਨਿਕਲਣੀ, ਉਹਦੇ ਲਈ ਆਪਰੇਸ਼ਨ ਹੀ ਕਰਾਉਣਾ ਪਊਗਾ। ਇਹ ਮੈਂ ਅਕਸਰ ਕਹਿੰਦਾ ਰਿਹਾ, ਪਰ ਸਾਡਾ ਕੰਮ ਇਹਦੇ ਤੇ ਚੱਲ ਰਿਹਾ ਸੀਗਾ।
ਜੀ
ਹੁਣ ਕੀ ਹੋਇਆ, ਹੁਣ ਇਹਦੇ ਤੇ ਜਾ ਕੇ ਇੱਕ ਬਹੁਤ ਵਧੀਆ ਸਰਚ ਹੋਈ ਹੈ, ਨਾਟ ਰਿਸਰਚ, ਸਰਚ ਹੋਈ ਹੈ, ਔਰ ਬਹੁਤ ਅੱਛੀ ਚੀਜ਼ ਜਿਹੜੀ ਬਣ ਕੇ ਸਾਹਮਣੇ ਆਈ ਆ, ਉਹ ਆਈ ਹੈ ਕਿ ਪਿੱਤ ਪੱਥਰੀ ਦਾ ਜਿਹੜਾ ਟ੍ਰੀਟਮੈਂਟ ਆ ਉਹ ਪਾਊਡਰ ਰੂਪ ਦੇ ਵਿੱਚ ਆਇਆ, ਕੈਪਸੂਲ ਰੂਪ ਦੇ ਵਿੱਚ ਵੀ ਆਇਆ, ਔਰ ਨਾਲ ਅਸੀਂ ਉਹਦੇ ਓਲੀਵ ਆਇਲ ਐਕਸਟਰਾ ਵਰਜਨ ਜਿਹੜਾ ਉਹ ਵੀ ਅਸੀਂ ਆਪਣੇ ਕੋਲੋਂ ਹੀ ਦਿੰਦੇ ਹਾਂ, ਕਿਉਂਕਿ ਅਸੀਂ ਆਪਣੀ ਸ਼ੋਰਟੀ ਦੇ ਵਿੱਚ ਮੰਗਾਉਂਦੇ ਹਾਂ, ਕਿਉਂਕਿ ਇੰਡੀਆ ਦੇ ਵਿੱਚ ਤਾਂ ਉਹ ਬਣਦਾ ਨਹੀਂ, ਜਿੱਥੋਂ ਵੀ ਜਿਹੜਾ ਵੀ ਮਿਲੂਗਾ ਤੁਹਾਨੂੰ ਉਹ ਬਾਹਰ ਦਾ ਹੀ ਮਿਲੂਗਾ।
ਜੀ ਜੀ
ਲੇਕਿਨ ਅਸੀਂ ਉਹਨੂੰ ਜਿਹੜਾ ਅਸੀਂ ਕਰਵਾਉਂਦੇ ਹਾਂ ਇੱਥੇ ਐਕਸਪੋਰਟ, ਉਹ ਬਹੁਤ ਅੱਛੀ ਕੁਆਲਿਟੀ ਦਾ ਅਸੀਂ ਲੈਂਦੇ ਹਾਂ। ਹੁਣ ਦੂਜੀ ਗੱਲ ਆ ਗਈ, ਤੇ ਇਹ ਤਿੰਨ ਚਾਰ ਚੀਜ਼ਾਂ ਮਿਲਾ ਕੇ ਜਦੋਂ ਪੇਸ਼ੈਂਟ ਨੂੰ ਦੇਣੀਆਂ ਸ਼ੁਰੂ ਕਰਦੇ ਹਾਂ ਤਾਂ ਇਹ ਤਕਰੀਬਨ ਅਸੀਂ ਪਿਛਲੇ ਕੁਝ ਸਾਲਾਂ ਦੇ ਵਿੱਚ ਤੀਹ ਚਾਲੀ ਪਰਸੈਂਟ ਸਕਸੈਸ ਹੋਏ ਜੀ।
ਜੀ
ਜਦੋਂ ਤੀਹ ਕੁ ਪਰਸੈਂਟ ਅਸੀਂ ਸਕਸੈਸ ਹੋਏ, ਉਦੋਂ ਅਸੀਂ ਮਲਵੀ ਜੀਭ ਕਹਿਣਾ ਸ਼ੁਰੂ ਕਰਤਾ ਵੀ ਪਿੱਤੇ ਦੀ ਪੱਥਰੀ ਦਾ ਇਲਾਜ ਵੀ ਹੋ ਸਕਦਾ।
ਹੂੰ
ਪਰ ਜਦੋਂ ਸਾਡੇ ਕੋਲ ਚਾਲੀ ਪਰਸੈਂਟ ਤੋਂ ਉੱਪਰ ਰਿਜ਼ਲਟ ਆ ਗਿਆ, ਫਿਰ ਤਾਂ ਮਤਲਬ ਉਹੀ ਤੇਤੀ ਤੇਤੀ ਵਾਲੀ ਗੱਲ ਆ ਵੀ ਅਸੀਂ ਤੇਤੀ ਨੰਬਰ ਤਾਂ ਲੈ ਹੀ ਲਏ, ਪਾਸ ਤਾਂ ਹੋ ਹੀ ਗਏ, ਵੀ ਹੁਣ ਘੱਟੋ ਘੱਟ ਲੋਕਾਂ ਨੂੰ ਇਹ ਤਾਂ ਕਹਿ ਹੀ ਸਕਦੇ ਆ ਨਾ ਵੀ ਆਪਾਂ ਟਰਾਈ ਕਰੋ ਯਾਰ, ਕੋਸ਼ਿਸ਼ ਕਰੋ, ਕੁਛ ਹੋ ਸਕਦਾ।
ਜੀ ਹੂੰ ਜੀ
ਹੁਣ ਸਾਡੇ ਕੋਲ ਜਿਹੜੇ ਨਾ ਧਰਮਿੰਦਰ ਜੀ ਪੇਸ਼ੈਂਟ ਆਉਂਦੇ ਆ ਪਿੱਤੇ ਦੀ ਪੱਥਰੀ ਦੇ, ਅਸੀਂ ਉਹਨਾਂ ਨੂੰ ਇਹ ਤਿੰਨ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ।
ਜੀ ਹੂੰ
ਇੱਕ ਮਹੀਨੇ 'ਚ ਇਹ ਗੱਲ ਕਲੀਅਰ ਹੋ ਜਾਂਦੀ ਆ ਵੀ ਇਹ ਦਵਾਈ ਮੈਨੂੰ ਕੰਮ ਕਰੂ ਕਿ ਨਹੀਂ ਕਰੂ। ਫਿਰ ਉਹਦੇ ਵਿੱਚ ਕੋਈ ਬਦਲ ਵੀ ਹੈ ਨਹੀਂ ਵੀ ਉਹਨੂੰ ਅਸੀਂ ਕਹੀਏ ਵੀ ਤੈਨੂੰ ਆਹ ਬਦਲ ਕੇ ਆਹ ਦੇ ਦਿੰਦੇ ਹਾਂ, ਨਹੀਂ ਹੈਗਾ ਬਦਲ, ਜੋ ਹੈ ਬਸ ਇੰਨਾ ਕੁ ਆ। ਉਹਦੇ 'ਚ ਜੇ ਤਾਂ ਪੇਸ਼ੈਂਟ ਨੂੰ ਦਸ ਪੈਸੇ ਵੀ ਲੱਗ ਗਿਆ, ਮਹਿਸੂਸ ਹੋ ਗਿਆ ਵੀ ਇਹ ਮੈਨੂੰ ਠੀਕ ਕਰੂਗੀ ਔਰ ਮੈਨੂੰ ਪਹਿਲਾਂ ਨਾਲੋਂ ਗੁੱਡ ਫੀਲ ਹੋ ਰਿਹਾ, ਕੋਈ ਮੈਨੂੰ ਬਲੋਟਿੰਗ ਨਹੀਂ ਹੋ ਰਹੀ, ਕੋਈ ਗੈਸ ਨਹੀਂ ਬਣ ਰਹੀ, ਕੋਈ ਪਿੱਤੇ ਦੀ ਪੱਥਰੀ ਕਾਰਨ ਮੈਨੂੰ ਤਕਲੀਫ ਨਹੀਂ ਹੈ, ਤਾਂ ਉਹ ਉਸ ਤੋਂ ਬਾਅਦ ਫਿਰ ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਇਹਨੂੰ ਪੰਜ ਚਾਰ ਮਹੀਨੇ ਖਾ ਲਓ ਤਾਂ ਕਿ ਜਦੋਂ ਆਪਾਂ ਅਲਟਰਾਸਾਊਂਡ ਕਰਾਈਏ ਉਹ ਸਾਫ਼ ਹੋ ਜਾਏ।
ਜੀ
ਤਾਂ ਉੱਦਾਂ ਦੇ ਸਾਡੇ ਬਹੁਤੇ ਜ਼ਿਆਦਾ ਨਹੀਂ, ਤੀਹ ਕੁ ਪਰਸੈਂਟ ਜਿਹੜੇ ਲੋਕ ਨੇ, ਤੀਹ ਤੋਂ ਚਾਲੀ ਪਰਸੈਂਟ ਮੰਨ ਲਓ, ਇੰਨੇ ਕੁ ਲੋਕ ਜਿਹੜੇ ਆ ਉਹ ਸਾਡੇ ਆਏ ਰਿਕਾਰਡ ਦੇ ਵਿੱਚ ਕਿ ਅਸੀਂ ਦੇ ਤਾਂ ਕਾਫੀ ਦਿੱਤਾ, ਬਾਰਾਂ ਸੌ ਤੇਰਾਂ ਸੌ ਲੋਕਾਂ ਨੂੰ ਟਰੀਟਮੈਂਟ ਦਿੱਤਾ, ਤਾਂ ਕਿਤੇ ਉਹਦੇ ਚੋਂ ਜਾ ਕੇ ਦੋ ਸੌ ਤਿੰਨ ਸੌ ਪੇਸ਼ੈਂਟ ਦੀ ਫੀਡਬੈਕ ਮਿਲੀ, ਬਾਕੀ ਨਿਰਾਸ਼ ਵੀ ਹੋਏ, ਪਰ ਉਹ ਸਾਡੇ ਨਾਲ ਨਾਰਾਜ਼ ਨਹੀਂ ਹੋਏ। ਮੈਂ ਕਿਉਂਕਿ ਮੈਂ ਪਹਿਲਾਂ ਹੀ ਗੱਲ ਕਲੀਅਰ ਕਰ ਦਿੰਦਾ, ਨਾਰਾਜ਼ ਉਹ ਤਾਂ ਹੋਣਗੇ ਜੇ ਮੈਂ ਕਹੂੰਗਾ ਜੀ ਸਾਡੀ ਤਾਂ ਗਰੰਟੀ ਹੈ ਜੀ, ਸਾਤੋਂ ਲਿਖ ਕੇ ਲੈ ਲਓ ਜੀ। ਉਹ ਲੋਕਾਂ ਦੇ ਪਿੱਛੇ ਲੱਗਣਾ ਵੀ ਨਹੀਂ ਚਾਹੀਦਾ ਜਿਹੜੇ ਲੋਕ ਗਰੰਟੀਆਂ ਦਿੰਦੇ ਨੇ।
ਜੀ
ਤਾਂ ਪਿੱਤੇ ਦੀ ਪੱਥਰੀ 'ਤੇ ਕੰਮ ਕਰਿਆ ਔਰ ਬਾਬਾ ਜੀ ਦੀ ਐਸੀ ਕਿਰਪਾ ਹੋਈ ਹੈ। ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਸਾਡੀਆਂ ਦਵਾਈਆਂ ਨਹੀਂ ਕੰਮ ਕਰਦੀਆਂ, ਬਾਬਾ ਜੀ ਦੀ ਆਸ਼ੀਰਵਾਦ ਹੀ ਕੰਮ ਕਰਦੇ ਆ। ਜਿਹੜਾ ਅਸੀਂ ਚੌਵੀ ਘੰਟੇ ਕਹਿੰਦੇ ਰਹਿੰਦੇ ਹਾਂ, ਬਾਬਾ ਜੀ ਸਾਡੇ 'ਤੇ ਵੀ ਰੱਖਿਓ ਆਪਦਾ ਆਸ਼ੀਰਵਾਦ, ਸਾਡੀ ਇੱਜ਼ਤ ਬਣਾਈ ਰੱਖਿਓ। ਔਰ ਜਿਹੜੇ ਸਾਡੇ ਪੇਸ਼ੈਂਟ ਆਉਂਦੇ ਆ, ਸਾਨੂੰ ਪੈਸੇ ਦੇ ਕੇ ਜਾਂਦੇ ਆ, ਉਹ ਪਤਾ ਨਹੀਂ ਕਿੱਥੋਂ ਵਿਚਾਰੇ ਕਿਵੇਂ ਐਡਜਸਟ ਕਰਦੇ ਆ, ਤੇ ਉਹ ਜਿਹੜਾ ਖਰਚਾ ਉਹ ਕਰਦੇ ਆ, ਉਹਨਾਂ ਦਾ ਵੀ ਮਾਣ ਤਾਣ ਬਣਿਆ ਰਹੇ, ਉਹਨਾਂ ਦੀ ਬਿਮਾਰੀ ਤੋਂ ਉਹਨਾਂ ਦਾ ਪਿੱਛਾ ਛੁੱਟੇ। ਤਾਂ ਉਹ ਜਿਹੀਆਂ ਅਰਦਾਸਾਂ ਕਰਕੇ ਜਦੋਂ ਦਵਾਈਆਂ ਬਣਦੀਆਂ ਨੇ ਧਰਮਿੰਦਰ ਜੀ, ਤਾਂ ਪਿੱਤੇ ਦੀ ਪੱਥਰੀ 'ਚ ਅਸੀਂ ਤੀਹ ਕੁ ਪਰਸੈਂਟ ਜਿਹੜੀ ਗੱਡੀ ਆ ਉਹ ਖਿੱਚ ਕੇ ਲੈ ਆਏ ਹਾਂ। ਔਰ ਮੈਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ, ਜਿਵੇਂ ਅੱਜ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਬਹੁਤ ਸਾਰੇ ਲੋਕ ਹੋਰ ਜਾਗਰੂਕ ਹੋਣਗੇ ਔਰ ਉਹ ਵੀ ਮਿਲਣਗੇ, ਉਹਨਾਂ ਨੂੰ ਵੀ ਫਿਰ ਇਹਦੇ ਬਾਰੇ ਦਿੱਤਾ ਜਾਊਗਾ। ਫਿਰ ਦੇਖਦੇ ਹਾਂ ਕਿ ਹਜ਼ਾਰ ਬੰਦੇ 'ਚੋਂ ਕਿੰਨੇ ਲੋਕੀ ਠੀਕ ਹੁੰਦੇ ਆ, ਫਿਰ ਦੇਖਦੇ ਹਾਂ ਕਿ ਇੱਕ ਲੱਖ ਬੰਦੇ 'ਚੋਂ ਕਿੰਨੇ ਲੋਕੀ ਠੀਕ ਹੁੰਦੇ ਆ। ਔਰ ਬਾਬਾ ਜੀ ਦੀ ਜੇ ਕਿਰਪਾ ਰਹੀ ਤਾਂ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਤਾਂ ਇਹ ਜੋਤ ਜਗਦੀ ਰਹੂਗੀ ਬਾਬਾ ਜੀ ਦੇ ਚਰਨਾਂ 'ਚ ਕਿ ਅਸੀਂ ਇਹ ਕੰਮ ਕਰ ਤਾਂ ਲਿਆ, ਹੁਣ ਸਾਡੀ ਇੱਜ਼ਤ ਤੁਹਾਡੇ ਹੱਥ ਆ। ਔਰ ਬਾਬਾ ਜੀ ਦੀ ਦਿੱਤੀ ਹੋਈ ਇਹ ਜਿਹੜੀ ਰਹਿਮਤ ਹੈ, ਇਹਦਾ ਤੁਸੀਂ ਸਾਰੇ ਜਾਣੇ ਫਾਇਦਾ ਲੈ ਸਕਦੇ ਹੋ। ਅਗਰ ਪਿੱਤੇ 'ਚ ਪੱਥਰੀ ਆ, ਦੇਖੋ ਜਿਹੜੀ ਗੁਰਦੇ ਦੀ ਪੱਥਰੀ ਹੈ ਉਹ ਤਾਂ ਅੱਖਾਂ ਮੀਚ ਕੇ ਦਵਾਈ ਲੈ ਜਾਓ, ਸਾਡੇ ਵੈਦ ਜੀ ਦਿੰਦੇ ਆ, ਉਹਦਾ ਸਾਈਜ਼ ਵੀ ਨਹੀਂ ਦੇਖਦੇ, ਕਹਿੰਦੇ ਤੂੰ ਲੈ ਲਾ। ਜਦੋਂ ਸ਼ੁਰੂ ਹੋ ਜਾਂਦਾ ਠੀਕ ਹੋਣਾ, ਫਿਰ ਬੰਦਾ ਛੇ ਮਹੀਨੇ ਵੀ ਖਾ ਲੈਂਦਾ ਵੀ ਯਾਰ ਠੀਕ ਤਾਂ ਹੋ ਹੀ ਰਹੇ ਆ। ਤਾਂ ਇਸੇ ਤਰ੍ਹਾਂ ਪਿੱਤੇ ਦੀ ਪੱਥਰੀ ਦਾ ਇਲਾਜ ਜਿਹੜਾ ਹੈਗਾ, ਉਹਦੇ 'ਚ ਵੀ ਆਪਾਂ ਨੂੰ ਕਾਫੀ ਕਾਫੀ ਕੁਛ ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ, ਸਿੱਖਣ ਨੂੰ ਮਿਲਿਆ ਔਰ ਬਹੁਤ ਸਾਰੇ ਵੈਦ ਤੇ ਅੱਜ ਮੈਂ ਇਹਦਾ ਨੁਸਖਾ ਸ਼ੇਅਰ ਜਾਣ ਕੇ ਨਹੀਂ ਕੀਤਾ, ਕਿਤੇ ਐ ਨਾ ਕਿਹੋ ਵੀ ਗੋਇਲ ਸਾਹਿਬ ਨੁਸਖੇ ਸ਼ੇਅਰ ਕਰਦੇ ਆ, ਇਹਦਾ ਨੁਸਖਾ ਕਿਉਂ ਛੁਪਾਇਆ। ਕੁਛ ਨਹੀਂ ਛੁਪਾਉਣਾ, ਤੁਹਾਡੇ ਸਾਹਮਣੇ ਆਊਗਾ, ਇਹਦਾ ਨੁਸਖਾ ਵੀ ਆਊਗਾ, ਡੱਬਾ ਵੀ ਆਊਗਾ, ਹਰ ਚੀਜ਼ ਆਊਗੀ। ਬਸ ਹਲੇ ਐਂ ਡਰ ਲੱਗਦਾ ਹੁੰਦਾ ਵੀ ਕਿਤੇ ਐਂ ਨਾ ਹੋਵੇ ਵੀ ਹਲੇ ਆਪਾਂ ਲੈ ਕੇ ਵੀ ਨਹੀਂ ਆਏ, ਹੈ ਨਾ, ਅਤੇ ਉਦੋਂ ਪਹਿਲੇ ਕੋਈ ਆਂਡਿਆਂ ਦੀ ਜਗ੍ਹਾ ਮੁਰਗੀ ਓ ਮਾਰ ਕੇ ਬਹਿ ਜੇ, ਵੀ ਉਹ ਮਾੜੇ ਜਿਹੇ ਮੈਂ ਨੁਸਖੇ ਬੋਲਾਂ ਕੋਈ ਬਣਾ ਕੇ ਜਿਵੇਂ ਜੀ ਕਰੂ ਕਰਾ ਕੇ ਬਹਿ ਜੇ। ਨੁਸਖਾ ਜ਼ਰੂਰ ਬੋਲਾਂਗੇ, ਤੁਹਾਡੇ ਨਾਲ ਵਾਅਦਾ ਹੈ। ਜਿਹੜੀ ਡੱਬੀ ਤੁਸੀਂ ਲੈ ਕੇ ਜਾਓਗੇ, ਜਿਵੇਂ ਆਪਣੀਆਂ ਬਾਕੀ ਦਵਾਈਆਂ 'ਤੇ ਨੁਸਖੇ ਲਿਖੇ ਹੁੰਦੇ ਨੇ, ਉਹਦੇ ਉੱਤੇ ਵੀ ਲਿਖਿਆ ਹੋਇਆ, ਕੋਈ ਐਸੀ ਗੱਲ ਨਹੀਂ। ਜਦੋਂ ਕੋਈ ਪੇਸ਼ੈਂਟ ਆਉਂਦਾ, ਇੱਕ ਇੱਕ ਚੀਜ਼ ਉਹਨੂੰ ਮੈਂਸ਼ਨ ਕਰਕੇ ਦੇਈਦੀ ਆ ਤਾਂ ਕਿ ਉਹਨੂੰ ਐਂ ਰਹੇ, ਤਸੱਲੀ ਰਹੇ ਕਿ ਇਹ ਜੋ ਮੈਂ ਖਾ ਰਿਹਾ ਉਹ ਮੈਨੂੰ ਪਤਾ ਹੈ।
ਬਿਲਕੁਲ ਜੀ। ਤੇ ਗੋਇਲ ਸਾਹਿਬ, ਇੱਕ ਹੋਰ ਬੜੀ ਗੰਭੀਰ ਸਮੱਸਿਆ ਹੈ, ਉਹ ਹੈ ਬਵਾਸੀਰ ਦੀ, ਪਾਇਲਸ ਦੀ। ਉਹਦੇ ਵਿੱਚ ਵੀ ਆਪਰੇਸ਼ਨ ਤੱਕ ਦੀ ਨੌਬਤ ਆ ਜਾਂਦੀ ਆ ਜਦੋਂ ਉਹ ਕੰਮ ਵੱਧ ਜਾਂਦਾ ਹੈ। ਤਾਂ ਉਹਦੇ ਵਾਸਤੇ ਤੁਹਾਡੇ ਜਿਹੜੇ ਆਯੁਰਵੈਦਿਕ ਪ੍ਰੋਡਕਟ ਨੇ, ਜਿਹੜੀਆਂ ਦਵਾਈਆਂ ਨੇ, ਉਹਨਾਂ ਦੇ ਉੱਤੇ ਚਰਚਾ ਕਰਾਂਗੇ। ਪਰ ਅੱਜ ਦਰਸ਼ਕਾਂ ਦੀ ਖਾਸ ਡਿਮਾਂਡ ਦੇ ਉੱਤੇ ਇੱਕ ਨੁਸਖਾ ਤੁਹਾਡੇ ਤੋਂ ਜ਼ਰੂਰ ਜਾਣਨਾ ਹੈ। ਦਵਾਈ ਲੈਣ ਤੋਂ ਆਉਣਗੇ, ਪਰ ਘਰ ਬੈਠੇ ਕੀ ਪਤਾ ਥੋੜ੍ਹੀ ਜਿਹੀ ਰਾਹਤ ਉਹਨਾਂ ਨੂੰ ਮਿਲ ਜਾਵੇ। ਬਵਾਸੀਰ ਵਾਸਤੇ ਕੋਈ ਨੁਸਖਾ ਜ਼ਰੂਰ ਦੱਸੋ।
ਦੇਖੋ ਹੁਣ ਗਰਮੀਆਂ ਦਾ ਮੌਸਮ ਆ ਰਿਹਾ, ਬਵਾਸੀਰ ਦੇ ਜਿੰਨੇ ਵੀ ਮਰੀਜ਼ ਆ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਹੁੰਦਾ ਵੀ ਜਲਨ ਜਿਹੀ ਹਟ ਜੇ। ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਤੁਹਾਡੇ ਆਪਣੇ ਘਰ 'ਚ ਪਈ ਆ ਨਿੰਮ ਦਾ ਤੇਲ। ਨਿੰਮ ਦਾ ਤੇਲ ਲੈ ਲਓ, ਥੋੜ੍ਹੀ ਜਿਹੀ ਲੈ ਲਓ ਉਹ ਆਪਣੀ ਕੋਈ ਵੈਸਲੀਨ, ਉਹ 'ਚ ਮਿਕਸ ਕਰ ਲਓ। ਜਿੱਥੇ ਵੀ ਗੁਦਾ ਦੇ ਵਿੱਚ ਤੁਹਾਨੂੰ ਖਾਰਿਸ਼ ਹੋ ਰਹੀ ਆ ਲੈਟਰਨ ਵਾਲੀ ਜਗ੍ਹਾ 'ਤੇ ਜਾਂ ਮੱਸੇ ਬਣ ਗਏ ਨੇ, ਉਹਨੂੰ ਲਾਇਆ ਕਰੋ, ਉਹਦੇ ਨਾਲ ਸ਼ਾਂਤੀ ਤੁਰੰਤ ਮਿਲਦੀ ਹੈ, ਚੈਨ ਮਿਲਦਾ। ਅਤੇ ਜੇ ਹੋਰ ਨਹੀਂ ਕੁਛ ਮਿਲਦਾ ਘਰੇ, ਜੇ ਉਹ ਜਿਹੜੀ ਉਹ ਪਈ ਹੁੰਦੀ ਆ ਪੇਸਟ ਚਿੱਟੇ ਰੰਗ ਦੀ ਕੋਈ ਵੀ, ਉਹ ਲਾ ਲਓ, ਉਹ ਵੀ ਤੁਹਾਨੂੰ ਠੰਡ ਪਾ ਦਿੰਦੀ ਹੈ, ਉਸੇ ਟਾਈਮ ਠੰਡਕ ਦਊਗੀ। ਅਤੇ ਚਿੱਟੇ ਰੰਗ ਵਾਲੀ ਲਾਉਣੀ ਆ, ਕਿਤੇ ਚੱਕ ਕੇ ਹੋਰ ਕੁਛ ਲਾ ਲਓ ਫਿਰ ਬਾਅਦ 'ਚ ਮੈਨੂੰ ਗਾਲਾਂ ਕੱਢਦੇ ਫਿਰ ਉਹ।
ਕੋਲਗੇਟ।
ਕੋਲਗੇਟ ਕਹਿ ਲਓ ਚਿੱਟੀ, ਬਸ ਪਿਓਰ, ਦੂਜੀ ਉਹ ਨਮਕ ਵਾਲੀ ਨਹੀਂ, ਐਨ ਪਲੇਨ ਵਾਲੀ ਪੁਰਾਣੀ।
ਬਹੁਤ ਫਾਇਦਾ ਕਰੂਗੀ, ਚਿੰਤਾ ਨਾ ਕਰੋ। ਜਿਹੜੀ ਗੱਲ ਮੈਂ ਕਹੀ ਹੈ ਨਾ, ਠੀਕ ਹੈ, ਆਪਾਂ ਨੂੰ ਕਦੇ ਕਦੇ ਕਿਸੇ ਦੀ ਬ੍ਰਾਂਡਿੰਗ ਕਰਨੀ ਪੈਂਦੀ ਹੈ, ਪਰ ਜਿਹੜੀ ਚੀਜ਼ ਚੰਗੀ ਹੈ ਯਾਰ, ਉਹਦਾ ਨਾਂ ਲੈਣ 'ਚ ਕੀ ਜਾਂਦਾ, ਵਰਤ ਲਓ।
ਹੂੰ। ਬਿਲਕੁਲ।
ਉਹ ਜੇ ਹੋਰ ਨਹੀਂ ਦੰਦਾਂ 'ਚ ਨਹੀਂ ਕੰਮ ਕਰਦੀ ਠੀਕ, ਤਾਂ ਉੱਥੇ ਕਰਦੀ ਆ।
ਹੂੰ।
ਬਹੁਤ ਮਰੀਜ਼ਾਂ ਨੂੰ ਦੱਸੀ ਆ, ਬਹੁਤ ਫਾਇਦਾ ਹੋਇਆ। ਹੈ ਗੱਲ ਮਜ਼ਾਕ ਦੀ, ਹਾਸੇ ਵਾਲੀ, ਪਰ ਸੱਚਮੁੱਚ ਲੋਕੀ ਕਹਿੰਦੇ ਨੇ thank you Goyal ਸਾਹਿਬ, ਆਹ ਬਹੁਤ ਵਧੀਆ ਹੋ ਗਿਆ, ਕੁਰਸੀ 'ਤੇ ਬੈਠੇ ਹੀ ਨਹੀਂ ਸੀ ਜਾਂਦਾ, ਐਂ ਟੇਢੇ ਵਿੰਗੇ ਹੋਈ ਜਾਂਦੇ ਸੀ, ਕਮਾਲ ਹੋ ਗਿਆ।
ਹੂੰ। ਹੂੰ।
ਅਤੇ ਫਿਰ ਅਸੀਂ ਉਹਨਾਂ ਨੂੰ, ਇੱਕ ਮਰੀਜ਼ ਆਇਆ ਸਾਡੇ ਕੋਲ, ਉਹ ਬਹੁਤ ਮਤਲਬ ਉਹ ਤੋਂ ਬੈਠੇ ਹੀ ਨਹੀਂ ਜਾਂਦਾ ਸੀ।
ਹੂੰ।
ਉਹਨੂੰ ਅਸੀਂ ਕਿਹਾ ਵੀ ਤੂੰ ਹੋਰ ਕੁਛ ਨਾ ਕਰ, ਕਾਲਾ ਜੀਰਾ, ਜਿਹੜੀ ਕਾਲੀ ਜੀਰੀ ਹੁੰਦੀ ਆ, ਕਲੌਂਜੀ ਲੈ ਲਾ, ਕਾਲੀ ਜੀਰੀ ਲੈ ਲਾ, ਧਨੀਆ ਲੈ ਲਾ, ਮੇਥੀ ਦਾਣਾ ਲੈ ਲਾ।
ਹੂੰ। ਹੂੰ।
ਉਹ ਕਹਿੰਦੇ ਜੀ ਤਾਂ ਸਾਰਾ ਕੁਛ ਹੀ ਗਰਮ ਹੈ। ਮੈਂ ਕਿਹਾ ਧਨੀਆ ਪੈ ਗਿਆ ਨਾ ਵਿੱਚ, ਤੈਨੂੰ ਮੈਂ ਜਿਹੜਾ ਕੋਈ ਦੱਸਦਾ ਸਾਡੇ ਗ੍ਰੰਥ ਦਾ ਯੋਗ ਹੈ, ਮੈਂ ਕਿਹੜਾ ਕੋਈ ਊਈਂ ਦੱਸ ਰਿਹਾ।
ਠੰਡਾ ਹੋ ਗਿਆ।
ਇਹਦਾ ਪਾਊਡਰ ਬਣਾ ਲਾ, ਪਾਊਡਰ ਬਣਾ ਕੇ ਇੱਕ ਚੁੰਡੀ ਬਸ, ਜ਼ਿਆਦਾ ਨਹੀਂ ਖਾਣਾ, ਇੱਕ ਚੁੰਡੀ ਭਰ ਖਾਣਾ, ਉਹ ਵੀ ਦਹੀਂ ਨਾਲ ਖਾ ਲੈ, ਤੁਸੀਂ ਦੇਖੋਗੇ ਕਮਾਲ ਦੇ ਰਿਜ਼ਲਟ ਇਹਦੇ।
ਹੂੰ।
ਇਹ ਜਿਹੜੇ ਬਵਾਸੀਰ ਦੇ ਰੋਗੀ ਆ, ਅੱਛਾ ਜਿਹਦੀ ਬਹੁਤ ਜ਼ਿਆਦਾ ਵਿਗੜੀ ਹੁੰਦੀ ਹੈ ਕਹਾਣੀ, ਖੂਨ ਜਾਂਦਾ, ਮੱਸੇ ਬਹੁਤ ਜ਼ਿਆਦਾ ਨੇ, ਜਲਣ ਹੋਈ ਜਾਂਦੀ ਹੈ, ਬੈਠ ਨਹੀਂ ਹੁੰਦਾ, ਬਹੁਤ ਤਕਲੀਫ ਹੈ, ਉਹਨਾਂ ਵਾਸਤੇ ਜਿਹੜਾ ਸਾਡਾ ਪਾਇਲਸ ਦਾ ਟਰੀਟਮੈਂਟ ਆ ਉਹ ਅਸੀਂ ਬਣਾਇਆ ਜੀ ਐਮ ਜੀ ਐਮ ਪਾਇਲ।
ਹੂੰ।
ਅਸੀਂ ਮੂਹਰੇ ਗੁੱਡ ਮਾਰਨਿੰਗ ਲਾਤਾ ਵੀ ਗੁੱਡ ਮਾਰਨਿੰਗ ਪਾਇਲਸ।
ਹੂੰ।
ਅਤੇ ਇਹ ਜਿਹੜੀ ਜੀ ਐਮ ਪਾਇਲ ਗੋਲੀ ਨੰਬਰ ਵਨ, ਗੋਲੀ ਨੰਬਰ ਟੂ, ਦੋ ਗੋਲੀਆਂ ਇਹਦੇ 'ਚ ਅਸੀਂ ਦਿੰਦੇ ਹਾਂ। ਇਹ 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 ਹੈਗੀ ਹੈ ਗੋਲੀ ਨੰਬਰ ਵਨ ਔਰ ਇਹ ਹੈਗੀ ਹੈ ਗੋਲੀ ਨੰਬਰ ਟੂ, ਮਤਲਬ ਇਹ ਦੋ ਗੋਲੀਆਂ ਅਤੇ ਇੱਕ ਇਹਦੇ ਵਿੱਚ ਅਸੀਂ ਦਿੰਦੇ ਹਾਂ ਜੀ ਐਮ ਪਾਇਲ ਕੈਪਸੂਲ।
ਹੂੰ।
ਇਹ ਤਿੰਨ ਚੀਜ਼ਾਂ ਅਸੀਂ ਜਦੋਂ ਉਹਨੂੰ ਦਿੰਦੇ ਹਾਂ। ਅਤੇ ਫਿਰ ਇੱਕ ਅਸੀਂ ਕਰੀਮ ਬਣਾਈ ਹੈ, ਕਰੀਮ ਧਰਮਿੰਦਰ ਜੀ ਜਿਹੜੀ ਬਣੀ ਆ ਉਹ ਵੀ ਬਹੁਤ ਕਮਾਲ ਬਣੀ ਆ ਬਈ, ਕਮਾਲ ਹੀ ਹੋ ਗਿਆ।
ਹੂੰ। ਜੀ।
ਕੋਕੋਨਟ ਆਇਲ ਅਤੇ ਉਹਦੇ ਵਿੱਚ ਪਿਓਰ, ਜਿਹਨੂੰ ਅਸੀਂ ਪਿਓਰ ਕਹਿੰਦੇ ਹਾਂ, ਅਰਿੰਡ ਦਾ ਤੇਲ, ਕਿਆ ਚੀਜ਼ ਬਣੀ ਹੈ ਜੀ ਉਹ, ਲੈਣਾ ਨਹੀਂ ਦੇਣਾ ਨਹੀਂ, ਛੋਟੀ ਜਿਹੀ ਚੀਜ਼ ਹੈ, ਕਰੀਮ ਬਣਾ ਕੇ ਦਿੱਤੀ ਹੈ ਲੋਕਾਂ ਨੂੰ ਔਰ ਐਡਾ ਵਧੀਆ ਰਿਜ਼ਲਟ ਆਉਂਦਾ ਪਾਇਲਸ ਦੇ ਬਾਅਦ ਪੇਸ਼ੈਂਟ ਨੂੰ ਕਿ ਜਿਹੜਾ ਕਹਿੰਦਾ ਸੀ ਗੋਇਲ ਸਾਹਿਬ ਮਤਲਬ ਆਪਰੇਸ਼ਨ ਕਰਾਉਣ ਨੂੰ ਕਿਹਾ ਗਿਆ ਜਾਂ ਬਹੁਤ ਤਕਲੀਫ 'ਚ ਸੀਗੇ, ਉਹਨਾਂ ਲੋਕਾਂ ਨੂੰ ਇਮੀਡੀਏਟ ਜਿਹੜਾ ਹੈਗਾ ਰਿਜ਼ਲਟ ਮਿਲਦਾ।
ਹੂੰ। ਹੂੰ। ਜੀ। ਹੂੰ।
ਪਰ ਮੈਂ ਹਰੇਕ ਨੂੰ ਕਹਿੰਦਾ ਹੁੰਦਾ ਵੀ ਸਾਡੀਆਂ ਜਿਹੜੀਆਂ ਟਰੀਟਮੈਂਟ ਨੇ ਤਿੰਨ ਮਹੀਨੇ ਤੋਂ ਛੇ ਮਹੀਨੇ ਤੱਕ ਕਰਿਆ ਕਰੋ, ਕਿਉਂਕਿ ਇਹ ਸਿੱਧ ਯੋਗ ਨੇ, ਇਹ ਬਿਮਾਰੀਆਂ ਨੂੰ ਰੂਟ ਤੋਂ ਖਤਮ ਕਰਨ ਦੀ ਸ਼ਕਤੀ ਰੱਖਦੇ ਆ। ਤਾਂ ਇਸ ਕਰਕੇ ਲੋਕੀ ਹੁਣ ਭਰੋਸਾ ਕਰਦੇ ਆ, ਲੋਕਾਂ ਨੂੰ ਪਤਾ ਹੈ ਵੀ ਤਿੰਨ ਮਹੀਨੇ 'ਚ ਠੀਕ ਹੋ ਗਏ, ਤਿੰਨ ਮਹੀਨੇ ਹੋਰ ਕਰ ਲਓ, ਕਿਉਂਕਿ ਹਰ ਬੰਦਾ ਦੁਖੀ ਹੋਇਆ ਪਿਆ।
ਜੀ। ਹੂੰ। ਜੀ।
ਔਰ ਇਹ ਵੱਡੀ ਪ੍ਰੋਬਲਮ ਹੈ ਬਵਾਸੀਰ ਦੀ, ਪਿੱਤੇ ਦੀ ਪੱਥਰੀ ਦੀ, ਗੁਰਦੇ ਦੀ ਪੱਥਰੀ ਦੀ। ਇਹੋ ਜਿਹੀਆਂ ਚੀਜ਼ਾਂ ਵਾਸਤੇ ਗੰਭੀਰਤਾ ਨਾਲ ਟਾਈਮ ਕੱਢਿਆ ਕਰੋ। ਔਰ ਇੱਕ ਚੀਜ਼ ਵੱਡੀ ਨੋਟ ਕਰ ਲਿਓ, ਜੇ ਤੁਸੀਂ subhash goyal ਨੂੰ ਮਿਲਣਾ, ਵਰਦਾਨ ਆਯੁਰਵੈਦਿਕ 'ਤੇ ਆਉਣਾ, ਸਾਡੇ ਵੈਦਾਂ ਨੂੰ ਮਿਲਣਾ, ਸਾਡੇ ਕੋਲੋਂ ਇਲਾਜ ਕਰਾਉਣਾ ਚਾਹੁੰਦੇ ਹੋ, ਤਾਂ ਸਾਨੂੰ ਸਮਾਂ ਚਾਹੀਦਾ।
ਜੀ। ਹੂੰ।
ਜੇ ਤੁਸੀਂ ਸਾਡੇ ਕੋਲੇ ਆ ਕੇ ਕਰਨੀ ਆ ਕਾਹਲੀ, ਤਾਂ ਆਪਦੇ ਘਰੇ ਖੁਸ਼ ਰਹੋ। ਅਸੀਂ ਤੁਹਾਡੇ ਲਈ ਹਮੇਸ਼ਾ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਰਵਾਂਗੇ ਕਿ ਤੁਹਾਨੂੰ ਬਾਬਾ ਜੀ ਤੰਦਰੁਸਤੀ ਦੇਣ। ਪਰ ਜੇ ਤੁਸੀਂ ਸਾਡੇ ਕੋਲੋਂ ਕੰਮ ਲੈਣਾ ਤਾਂ ਇੱਥੇ ਆ ਕੇ ਜਿਹੜਾ ਲੋਕੀ ਕਰਦੇ ਆ ਨਾ ਕਾਹਲੀ, ਉਹ ਉਹ ਬਿਲਕੁਲ ਨਾ ਕਰੋ, ਕਿਉਂਕਿ ਸਾਡਾ ਕੰਮ ਨਹੀਂ ਹੈਗਾ ਵੀ ਤਿੰਨ ਬੁਲਾਏ ਤੇਰਾਂ ਆਏ ਦੇ ਦਾਲ 'ਚ ਪਾਣੀ, ਇਹ ਕੰਮ ਅਸੀਂ ਨਹੀਂ ਕਰਨਾ। ਸਾਡੇ ਕੋਲੋਂ ਜਿਹੜੀ ਦਵਾਈ ਬਣਦੀ ਆ, ਅਸੀਂ ਹਮੇਸ਼ਾ ਹਰ ਪੇਸ਼ੈਂਟ ਵਾਸਤੇ ਪ੍ਰਿਪੇਅਰ ਕਰਦੇ ਹਾਂ। ਹੁਣ ਜਿਵੇਂ ਮੈਂ ਤਿੰਨ ਦਵਾਈਆਂ ਦੱਸਤੀਆਂ ਪਾਇਲਸ ਦੀਆਂ, ਨੰਬਰ ਵਨ, ਟੂ ਗੋਲੀ, ਪਰ ਕਈ ਵਾਰੀ ਪੇਸ਼ੈਂਟ ਟੂ ਪੇਸ਼ੈਂਟ ਬਣਦੀ ਆ, ਉਹਦੇ ਮੁਤਾਬਕ ਕੋਈ ਇੱਕ ਅੱਧੀ ਦਵਾਈ ਬਣਾਉਣੀ ਪੈਂਦੀ ਆ, ਫਿਰ ਉਹ ਜਿਹੜੀ ਬਣਦੀ ਆ ਉਹਨੂੰ ਵੀ ਟਾਈਮ ਲੱਗਦਾ। ਫਿਰ ਮਰੀਜ਼ ਨਾਲ ਸਾਡੇ ਡਾਕਟਰ ਡਿਸਕਸ ਕਰਦੇ ਆ, ਫਿਰ ਮੈਂ ਡਿਸਕਸ ਕਰਦਾ, ਫਿਰ ਸਾਡੀ ਟੀਮ ਡਿਸਕਸ ਕਰਦੀ ਆ। ਯਾਰ ਬਿਮਾਰੀ ਦਾ ਇਲਾਜ ਕਰਨਾ, ਕੋਈ ਟੌਫੀਆਂ ਖਰੀਦਣ ਥੋੜ੍ਹੀ ਤੁਰੇ ਹੋਏ ਆ। ਫਿਰ ਅਸੀਂ ਆਪਦੇ ਸੈਂਟਰ 'ਤੇ ਇਹੀ ਗੱਲ ਕਹਾਂਗੇ ਬਾਰ-ਬਾਰ, ਅਪੁਆਇੰਟਮੈਂਟ ਜ਼ਰੂਰ ਮਿਲਦੀ ਆ, ਜਿਵੇਂ ਕਿਸੇ ਨੂੰ ਦਸ ਵਜੇ ਦੀ ਮਿਲ ਗਈ, ਕਿਸੇ ਨੂੰ ਗਿਆਰਾਂ ਵਜੇ ਦੀ ਮਿਲ ਗਈ, ਕਿਸੇ ਨੂੰ ਇੱਕ ਵਜੇ ਦੀ ਮਿਲ ਗਈ। ਅਪੁਆਇੰਟਮੈਂਟ ਲੈ ਕੇ ਆਉਣਾ, ਬਿਨਾਂ ਅਪੁਆਇੰਟਮੈਂਟ ਤੋਂ ਨਹੀਂ ਆਉਣਾ। ਅਪੁਆਇੰਟਮੈਂਟ ਦਾ ਸਾਡੀ ਦਾ ਮਤਲਬ ਜਿਹੜਾ ਹੈਗਾ, ਲੋਕਾਂ ਦਾ ਮੈਨੂੰ ਪਤਾ ਨਹੀਂ, ਸਾਡੇ ਜਿਹੜੇ ਸੈਂਟਰ ਦੀ ਅਪੁਆਇੰਟਮੈਂਟ ਆ ਉਹਦਾ ਇੱਕੋ ਹੀ ਮਤਲਬ ਆ ਕਿ ਤੁਹਾਡਾ ਜਿਹੜਾ ਜਿਹੜਾ ਐਂਟਰੀ ਹੋਊਗੀ ਉਸੇ ਦਿਨ ਦੇ ਵਿੱਚ ਵਿੱਚ ਤੁਹਾਨੂੰ ਟਰੀਟਮੈਂਟ ਦੇ ਕੇ ਭੇਜਿਆ ਜਾਊਗਾ। ਸਾਡੀ ਅਪੁਆਇੰਟਮੈਂਟ ਦਾ ਉਹ ਮਤਲਬ ਨਹੀਂ ਹੈਗਾ ਵੀ ਦਸ ਵਜੇ ਤੁਸੀਂ ਆਏ, ਤੁਹਾਨੂੰ ਦਸ ਵਜੇ ਦੀ ਅਪੁਆਇੰਟਮੈਂਟ ਮਿਲੀ ਹੋਈ ਹੈ, ਸਵਾ ਦਸ ਤੁਸੀਂ ਵਿਹਲੇ ਹੋ ਗਏ। ਉਹ ਕੰਮ ਅਸੀਂ ਨਹੀਂ ਕਰਦੇ, ਨਾ ਅਸੀਂ ਕਰਨਾ। ਹਾਂ, ਲੰਗਰ ਪਾਣੀ ਲੱਗਿਆ ਹੋਇਆ, ਬਿਨਾਂ ਸੰਗੇ ਖੁਦ ਮੰਗ ਕੇ ਸਾਡੇ ਮੈਨਿਊ ਦੇ ਵਿੱਚ ਤੁਸੀਂ ਲੈ ਸਕਦੇ ਹੋ, ਪੂਰਾ ਦਿਨ ਗੁਜ਼ਾਰ ਸਕਦੇ ਹੋ ਸਾਡੇ ਨਾਲ ਔਰ ਤੁਹਾਡਾ ਦਿਲ ਵੀ ਲੱਗਾ ਰਹੂਗਾ। ਐਸੀ ਕੋਈ ਗੱਲ ਨਹੀਂ, ਕਿਉਂਕਿ ਸਾਰੇ ਪੇਸ਼ੈਂਟ ਤੁਹਾਡੇ ਵਰਗੇ ਨੇ। ਮਰੀਜ਼ਾਂ ਨਾਲ ਆਪਸ 'ਚ ਗੱਲਾਂ ਬਾਤਾਂ ਕਰਿਆ ਕਰੋ, ਨਾਲੇ ਫੀਡਬੈਕ ਮਿਲਦੀ ਹੈ ਵੀ ਗੋਇਲ ਸਾਹਿਬ ਕੈਸੇ ਨੇ, ਇਹਨਾਂ ਦੀਆਂ ਦਵਾਈਆਂ ਕੈਸੀਆਂ ਨੇ। ਉੱਥੇ ਆਪਦਾ ਇੱਕ ਦਿਨ ਆਪਦੀ ਸਿਹਤ ਲਈ ਜ਼ਰੂਰ ਕੱਢੋ, ਕਿਉਂਕਿ ਜਿਹੜੇ ਲੋਕੀ ਆ ਕੇ ਇਰੀਟੇਟ ਕਰਦੇ ਆ ਉਹਨਾਂ ਨੂੰ ਅਸੀਂ ਦੂਰੋਂ ਹੀ ਹੱਥ ਜੋੜ ਕੇ ਨਮਸਤੇ ਕਹਿਣਾ ਚਾਹਾਂਗੇ। ਬਾਕੀ ਸਮਾਂ ਜ਼ਰੂਰ ਔਖਾ ਮਿਲਦਾ, ਟਾਈਮ ਲੈ ਕੇ ਆਉਣਾ, ਔਰ ਜਦੋਂ ਵੀ ਆਉਣਾ ਤੁਹਾਡੇ ਲਈ ਸਪੈਸ਼ਲ subhash goyal ਤੁਹਾਡੇ ਭਰਾ ਔਰ ਬਾਕੀ ਵੈਦ ਡਾਕਟਰ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਨੇ। ਬਵਾਸੀਰ ਦੀ, ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਆ ਜਾਂ ਕਿਸੇ ਤਰ੍ਹਾਂ ਦੀ ਭਗੰਦਰ ਦੀ ਕੋਈ ਪ੍ਰੋਬਲਮ ਆ ਜਾਂ ਪੱਥਰੀ ਸਟੋਨ ਗੁਰਦੇ ਦੀ ਪ੍ਰੋਬਲਮ ਹੈ, ਇਹ ਛੋਟੀਆਂ ਛੋਟੀਆਂ ਪ੍ਰੋਬਲਮ ਨਹੀਂ ਹੈਗੀਆਂ। ਕਿਰਪਾ ਕਰਕੇ ਸਮਾਂ ਕੱਢ ਕੇ ਆਓ, ਤੁਹਾਡੇ ਲਈ ਹਾਜ਼ਰ ਬੈਠੇ ਹਾਂ।
ਜੀ ਬਿਲਕੁਲ ਜੀ। ਤੇ ਜਾਂਦੇ ਜਾਂਦੇ ਇੱਕ ਹੋਰ ਥੋੜ੍ਹੀ ਜਿਹੀ ਸਮੱਸਿਆ ਦੇ ਉੱਤੇ ਚਰਚਾ ਕਰ ਲਈਏ। ਜਿਹੜੇ ਲੋਕਾਂ ਨੂੰ ਪਾਇਲਸ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਕਬਜ਼ ਵੀ ਰਹਿਣੀ ਸ਼ੁਰੂ ਹੋ ਜਾਂਦੀ ਹੈ, ਕਬਜ਼ ਵਾਸਤੇ ਕੀ ਹੱਲ ਹੈ ਜੀ?
ਕਬਜ਼ ਵਾਸਤੇ ਸਾਡਾ ਇੱਕੋ ਹੀ ਨਾਰਾ, ਕਬਜ਼ ਹੈ ਤੋ ਨਾ ਹੋ ਉਦਾਸ, ਕਿਉਂਕਿ ਆ ਗਿਆ ਹੈ vaidban ਕਾ ਕਬਜ਼ ਨਾਸ਼। ਕਬਜ਼ ਨਾਸ਼ ਜੋ ਹੈ ਉਹ ਉਹ ਨਾ ਜੀ, ਇਹ 'ਚ ਹਿੰਦੀ ਮੇਰੀ ਪਤਾ ਕਿਉਂ ਨਿਕਲ ਜਾਂਦੀ ਹੈ, ਇਹ ਮੈਂ ਪੈਂਟਲ ਸਾਹਿਬ ਨੂੰ ਦਿੱਤਾ ਸੀਗਾ ਜਿਹੜੇ ਫਿਲਮਾਂ 'ਚ ਕੰਮ ਕਰਦੇ ਆ ਬੰਬੇ। ਉਹ ਮੇਰੇ ਨਾਲ ਹਰ ਵਾਰੀ ਇੱਦਾਂ ਹੀ ਗੱਲ, ਉਹ ਕਹਿੰਦੇ ਯਾਰ ਗੋਇਲ ਸਾਹਿਬ ਕਮਾਲ ਹੋ ਗਿਆ ਇਹਦੇ ਨਾਲ, ਮੇਰੀ ਕਹਿੰਦਾ ਵੀਹ ਸਾਲ ਪੁਰਾਣੀ ਕਬਜ਼ ਠੀਕ ਹੋਈ ਆ। ਕਿਉਂ? ਇਹ ਗ੍ਰੰਥਾਂ ਦੇ ਯੋਗ ਨੇ, ਸਿੱਧ ਯੋਗ ਨੇ।
ਇਹ ਕਬਜ਼ਨਾਸ਼ ਪਾਊਡਰ ਹੈ, ਇਹਦੀ ਕੋਈ ਪ੍ਰੈਪਰੇਸ਼ਨ ਨਹੀਂ ਕਰਨੀ, ਇਹ ਤੁਸੀਂ ਆਪਦੇ ਆਪ ਵੀ ਲੈ ਸਕਦੇ ਹੋ, ਨੇੜੇ ਤੇੜੇ ਮੈਡੀਕਲ ਸਟੋਰ ਤੋਂ ਵੀ ਮੰਗੋਗੇ ਉਹ ਵੀ ਤੁਹਾਨੂੰ ਦੇ ਸਕਦਾ, ਕਿਉਂਕਿ ਅਸੀਂ ਇਹ ਪੰਜਾਬ ਦੇ ਮੈਡੀਕਲ ਸਟੋਰਾਂ 'ਤੇ ਸਪਲਾਈ ਦੇਤੀ ਇਹਦੀ, ਕਿਉਂਕਿ ਇਹ ਇੱਕ ਇੱਦਾਂ ਦੀ ਬਿਮਾਰੀ ਆ ਜਿਹਦੇ ਵਾਸਤੇ ਤੁਹਾਨੂੰ ਮੇਰੇ ਕੋਲ ਆ ਕੇ ਦਿਹਾੜੀ ਖਰਾਬ ਕਰਨ ਦੀ ਲੋੜ ਨਹੀਂ। ਜੇ ਕਬਜ਼ ਹੈ ਤਾਂ ਕਬਜ਼ਨਾਸ਼ ਨੂੰ ਆਪਣੇ ਗੂਗਲ 'ਤੇ W W dot vaidban dot com 'ਤੇ ਜਾ ਕੇ ਵੀ ਲੈ ਸਕਦੇ ਹੋ। ਸਾਡੇ ਸਾਰੇ ਪ੍ਰੋਡਕਟ vaidban ਡੋਟ ਕੌਮ 'ਤੇ ਹੈਗੇ ਆ। ਅਤੇ ਜੇ ਤੁਸੀਂ ਇਹਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ subhash goyal health ਸ਼ੋਅ ਜਾ ਕੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਗੋਇਲ ਸਾਹਿਬ, ਤੁਸੀਂ ਬਹੁਤ ਜ਼ਿਆਦਾ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ, ਇਹ ਬੜੀਆਂ ਗੰਭੀਰ ਸਮੱਸਿਆਵਾਂ ਦੇ ਉੱਤੇ ਹੈ ਤੇ ਜਾਣਕਾਰੀ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਸੀਗੇ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਗੋਇਲ ਸਾਹਿਬ, ਮਿਸਟਰ subhash goyal, vardan ayurvedic center Chandigarh ਦੇ ਐਮਡੀ ਸਾਹਿਬ ਨੇ, ਜਿਨ੍ਹਾਂ ਨੇ ਤੁਹਾਨੂੰ ਕਾਫੀ ਲਾਹੇਵੰਦ ਜਾਣਕਾਰੀ ਦਿੱਤੀ ਹੈ। ਤੇ ਅਗਲੇ ਐਪੀਸੋਡ ਦੇ ਵਿੱਚ ਇਸੇ ਤਰ੍ਹਾਂ ਦੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।